ਇਹ 5 ਏਕੜ ਚ ਲਾਇਆ ਜੀ ਤੇ ਮੈਨੂੰ ਘੱਟੋ ਘੱਟ ਐਤਕੀ ਉਮੀਦ ਹੈ ਮੈਂ ਨਾ ਤਾਂ 12-15 ਲੱਖ ਰੁਪਈਏ ਦਾ ਆਰਾਮ ਨਾਲ ਕਮਾਊਂਗਾ। ਇਹ ਤਾਂ ਮੈਥੋਂ ਲੋਕ ਮੰਗਦੇ ਸੀ ਠੇਕੇ ਤੇ, ਮੈਂ ਕਿਸੇ ਨੂੰ ਠੇਕੇ ਤੇ ਨਹੀਂ ਦੇਣਾ। ਮੈਂ ਤਾਂ ਜਿਹੜਾ ਆਪਦੇ ਪਿੰਡ ਦੇ ਬੰਦੇ ਜਾਂ ਗੁਆਂਢੀ ਪਿੰਡਾਂ ਦੇ ਬੰਦੇ ਆ, ਉਹਨਾਂ ਨੂੰ ਕੰਮ ਦੇਊਂਗਾ, ਆਪਦਾ ਤੋੜਨ ਤੇ ਲੈ ਜਾਣ ਤੇ ਵੇਚਣ। ਟਿੱਬਿਆਂ 'ਚ ਬਾਗ ਲਾਤਾ ਜੀ। ਇਹ ਅਸੀਂ ਹੁਣ ਜਿਵੇਂ ਕਣਕ ਝੋਨੇ ਵਾਲੀ ਜ਼ਮੀਨ ਨਹੀਂ, ਤਾਂ ਫਿਰ ਮੈਂ ਇਹ ਸਾਰਾ ਬਾਗਬਾਨੀ ਮਹਿਕਮੇ ਦੀ ਰਾਏ ਲੈ ਕੇ ਤੇ ਇਹ 'ਚ ਫਿਰ ਮੈਂ ਸਾਰੀ ਬੇਰੀ ਲਾਤੀ। ਇਹ ਵੈਰਾਈਟੀ ਦਾ ਮਤਲਬ ਇੱਕ ਤਾਂ ਕਸ਼ਮੀਰੀ ਐਪਲ ਹੈ ਜੀ, ਇੱਕ ਸੀਡਲੈਸ ਹੈ ਜੀ, ਇੱਕ ਬਾਲ ਸੁੰਦਰੀ ਹੈ ਜੀ, ਇੱਕ ਮਿਸ ਇੰਡੀਆ ਜੀ, ਚਾਰ ਤਰ੍ਹਾਂ ਦਾ ਬੇਰ ਹੈ ਜੀ ਇਹ। ਇਹ ਮੈਨੂੰ ਮਹਿਕਮੇ ਨੇ ਤੇ ਗਿੱਦੜਬਾਹਾ ਬਾਗਬਾਨੀ ਮਹਿਕਮਾ ਜਿਹੜਾ, ਉਹਨਾਂ ਨੇ ਗਾਈਡ ਕੀਤਾ, ਉਹਨਾਂ ਨੇ ਸਾਰਾ ਮੈਨੂੰ ਸ਼ਡਿਊਲ ਵੀ ਦਿੱਤਾ। ਮੈਡਮ ਇੱਥੇ ਆਉਂਦੇ ਵੀ ਰਹੇ, ਜਿਹੜੀ ਅਮਨ ਆ ਮਤਲਬ ਮੈਡਮ, ਉਹ ਆਉਂਦੇ ਰਹੇ ਮੇਰੇ ਕੋਲ, ਉਹ ਗਾਈਡ ਕਰਦੇ ਰਹੇ। ਫਿਰ ਉਹਨਾਂ ਨਾਲ ਨਾਲ ਮੈਨੂੰ ਵਰਮੀ ਕੰਪੋਸਟ ਦਾ ਕੰਮ ਵੀ ਕਰਾਇਆ ਵੀ ਤੁਸੀਂ ਨਾਲ ਨਾਲ ਇਹ ਦੇਸੀ ਖਾਦ ਦਾ ਕੰਮ ਕਰੋ। ਫਿਰ ਅਸੀਂ ਉਹ ਵੀ ਇਹਦੇ ਵਿੱਚ ਯੂਜ਼ ਕੀਤੀ ਹੈ। ਇਹਦੇ 'ਚ ਹਾਲੇ ਤੱਕ ਅਸੀਂ ਕੋਈ ਵੀ ਮਤਲਬ ਯੂਰੀਆ ਜਾਂ DAP use ਨਹੀਂ ਕੀਤੀ, ਸਾਰੀ ਦੇਸੀ ਖਾਦ ਯੂਜ਼ ਕੀਤੀ ਹੈ। ਇਹ ਜਿਹੜਾ ਬਾਗ ਆ, ਜਿਹੜੀਆਂ ਹੁਣ ਬੇਰੀਆਂ ਸਹੀ 9 ਮਹੀਨਿਆਂ ਦੀਆਂ, ਇਹ 7 ਜੁਲਾਈ ਤੇ 12 ਜੁਲਾਈ ਤੇ 26 ਜੁਲਾਈ 2021 ਨੂੰ ਲਾਈਆਂ ਸੀ। ਉਸ ਤੋਂ ਬਾਅਦ ਮਾਰਚ 31 ਨੂੰ ਇਹਦੀ ਕਟਿੰਗ ਕਰਤੀ ਸੀ ਅਸੀਂ। ਕਟਿੰਗ ਕਰਨ ਤੋਂ ਬਾਅਦ ਹੁਣ 9, 9.5 ਮਹੀਨੇ ਹੋਏ ਆ ਤੇ ਆਹ ਤੁਸੀਂ ਪੋਜੀਸ਼ਨ ਦੇਖ ਲਓ ਵੀ ਇਹਨਾਂ ਬੇਰੀਆਂ ਤੇ ਇੱਕ ਇੱਕ ਬੇਰੀ ਤੇ ਕੁਆਂਟਲ ਕੁਆਂਟਲ ਬੇਰ ਹੈ। ਮੀਟਿੰਗ ਅਸੀਂ ਨਾਲ ਦਾ ਮਤਲਬ ਇਹਦੇ 6 ਫਰਵਰੀ ਤੋਂ ਜਿਹੜੇ ਬੰਦੇ ਨਾਲ ਤਾਂ ਖੜ੍ਹ ਕੇ ਬੇਰ ਵੇਚਦੇ ਆ ਬਾਜ਼ਾਰਾਂ ਦੇ ਵਿੱਚ, ਉਹਨਾਂ ਨੇ ਆਪ ਹੀ ਸਾਨੂੰ ਲੱਭ ਕੇ ਤੇ ਆਪ ਹੀ ਸਾਡੇ ਨਾਲ ਕੰਟੈਕਟ ਕਰਕੇ ਆਪ ਹੀ ਆ ਗਏ। ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ। ਉਹ ਮਾਊਥ ਪ੍ਰਮੋਸ਼ਨ ਦੇ ਵਿੱਚ ਲੋਕਾਂ ਤੋਂ ਸੁਣ ਸੁਣ ਕੇ ਲੋਕ ਆ ਗਏ। ਹੁਣ ਅੱਜ ਇਹਨਾਂ ਦਾ 25 ਬੰਦੇ ਮੇਰਾ ਬਾਗ ਤੋੜੀ, ਬੇਰ ਤੋੜੀ ਜਾਂਦੇ ਆ। ਸਾਨੂੰ ਕਿਤੇ ਕੋਈ ਜਾਣ ਦੀ ਲੋੜ ਨਹੀਂ ਪਈ। ਮੈਂ ਪਹਿਲੇ ਰੇਟ ਰੱਖਿਆ ਸੀ 40 ਰੁਪਏ, ਉਹ ਕਹਿੰਦੇ ਅੰਕਲ ਵੱਧ ਹੈ, ਥੋੜ੍ਹਾ ਘੱਟ ਕਰ ਲਓ, ਮੈਂ 30 ਰੱਖ ਲਓ। ਹੁਣ ਸਾਡੇ ਆਪਸ ਵਿੱਚ ਸਹਿਮਤੀ ਨਾਲ ਸਾਡਾ 30 ਰੁਪਏ ਰੇਟ ਚੱਲ ਰਿਹਾ ਤੇ ਉਹ ਵੀ ਖੁਸ਼ ਹੈ, ਅਸੀਂ ਵੀ ਖੁਸ਼ ਹੈ। ਕੋਈ ਸਾਨੂੰ ਖਰਚਾ ਨਹੀਂ, ਕਿਤੇ ਜਾਣਾ ਨਹੀਂ, ਕਿਤੇ ਅਸੀਂ ਆਉਣਾ ਨਹੀਂ। ਤੇ ਬਠਿੰਡੇ ਚਲਾ ਗਿਆ, ਉੱਥੇ ਜਾ ਕੇ ਮੈਂ ਆਪਦਾ ਬਿਜ਼ਨਸ ਕਰ ਲਿਆ। ਹੁਣ 35 ਸਾਲਾਂ ਬਾਅਦ ਮੈਂ ਵਾਪਸ ਆ ਕੇ ਫਿਰ ਉਹ ਸੁਪਨਾ ਫਿਰ ਸਾਕਾਰ ਕਰ ਲਿਆ ਉਹਦਾ। ਵਧੀਆ ਲੋਕ ਤਾਂ ਉਸੇ ਕਣਕ ਝੋਨਾ। ਅਸਲ 'ਚ ਪ੍ਰੋਬਲਮ ਹੈ ਜੀ, ਬੰਦਾ ਕੋਈ ਜਿਹੜਾ ਇਹ ਬੂਟਾ ਹੈ, ਇਹ ਦੋ ਟਾਈਮ ਬੰਦੇ ਨੂੰ ਆਪਦੇ ਕੋਲੇ ਭਾਲਦਾ, ਸਵੇਰੇ ਸ਼ਾਮ, ਸਵੇਰੇ ਸ਼ਾਮ, ਡੇਲੀ ਇਹਦਾ ਹਾਲ ਚਾਲ ਪੁੱਛੋ। ਪਰ ਜਿਹੜਾ ਅੱਜ ਦਾ ਜੋ ਜ਼ਿਮੀਂਦਾਰ ਆ, ਉਹ ਤਾਂ ਖੇਤ ਆ ਕੇ ਰਾਜੀ ਨਹੀਂ ਕੋਈ। ਤੁਸੀਂ 20-20, 30-30 ਕਿਲੋਮੀਟਰ ਦਾ ਸਰਵੇਖਣ ਕਰ ਲਓ, ਕਿਸੇ ਖੇਤ ਦੇ ਵਿੱਚ ਕੋਈ ਬੰਦਾ ਨਹੀਂ, ਸਭ ਖਾਲੀ ਪਏ ਆ। ਕੋਈ ਜਦੋਂ ਖੇਤ ਆ ਕੇ ਰਾਜੀ ਨਹੀਂ, ਫਿਰ ਬਾਗ ਨੇ ਕਿੱਥੇ ਹੋਣਾ? ਇਹ 5 ਏਕੜ ਚ ਲਾਇਆ ਜੀ ਤੇ ਮੈਨੂੰ ਘੱਟੋ ਘੱਟ ਐਤਕੀ ਉਮੀਦ ਹੈ ਮੈਂ ਨਾ ਤਾਂ 12-15 ਲੱਖ ਰੁਪਈਏ ਦਾ ਆਰਾਮ ਨਾਲ ਕਮਾਊਂਗਾ। ਇਹ ਤਾਂ ਮੈਥੋਂ ਲੋਕ ਮੰਗਦੇ ਸੀ ਠੇਕੇ ਤੇ, ਮੈਂ ਕਿਸੇ ਨੂੰ ਠੇਕੇ ਤੇ ਨਹੀਂ ਦੇਣਾ। ਮੈਂ ਤਾਂ ਜਿਹੜਾ ਆਪਦੇ ਪਿੰਡ ਦੇ ਬੰਦੇ ਜਾਂ ਗੁਆਂਢੀ ਪਿੰਡਾਂ ਦੇ ਬੰਦੇ ਆ, ਉਹਨਾਂ ਨੂੰ ਕੰਮ ਦੇਊਂਗਾ, ਆਪਦਾ ਤੋੜਨ ਤੇ ਲੈ ਜਾਣ ਤੇ ਵੇਚਣ। ਇਹ ਤੋਂ ਪਹਿਲਾਂ ਮੈਂ ਤਾਂ ਬਠਿੰਡੇ ਸੈਟਲ ਆ, ਮੈਂ ਤਾਂ ਆਪਦਾ ਬਿਜ਼ਨਸ ਹੀ ਕਰਦਾ ਸੀ। ਮੈਂ ਤਾਂ ਇੱਥੇ ਦਾ ਥੋੜ੍ਹੀ ਨਰਮਾ ਧਰਤੀ, ਇੱਥੇ ਝੋਨਾ ਤਾਂ ਹੁੰਦਾ ਨਹੀਂ ਸੀ, ਇੱਥੇ ਨਰਮਾ, ਕਪਾਹ ਜਾਂ ਗਵਾਰਾ ਜਾਂ ਇਹੀ ਫਸਲ ਹੀ ਹੁੰਦੀ ਸੀ।
ਕੋਈ ਇਹ ਨਾ ਤਾਂ ਕੰਡੇ ਹੈ, ਨਾ ਇਹ ਆਮ ਅਮਰੋਣ ਬੇਰ ਵਾਂਗੂ ਬੇਰ ਡਿੱਗਦਾ ਇਹ ਆਪਦਾ ਜੇ ਤੇ ਇੱਕੇ ਬੇਰੀ ਸਾਰੀ ਥੱਲੇ ਆ ਗਈ, ਲਿਟ ਗਈ। ਇਹ ਸਾਰੀ ਕੋਈ ਫੁੱਟ ਉੱਚੀ ਹੈ, ਕੋਈ 2 ਫੁੱਟ ਉੱਚੀ ਹੈ। ਆਰਾਮ ਨਾਲ ਖੜ੍ਹ ਕੇ ਤੋੜੀ ਜਾਓ, ਕਿਸੇ ਗੱਲ ਦਾ ਕੋਈ ਖਿਆਲ ਰੱਖਣ ਦੀ ਲੋੜ ਹੀ ਨਹੀਂ। ਸਭ ਨੂੰ ਬਾਲਟੀਆਂ ਦੇ ਰੱਖੀਆਂ, ਕਰੇਟ ਦੇ ਰੱਖੇ ਹੈ, ਅਖਬਾਰ ਵਿੱਚ ਵਿਛਾ ਕੇ ਤੋੜੀ ਜਾਓ, ਚੱਕੀ ਜਾਓ ਬਸ। ਵਰਗੇ ਨਹੀਂ, ਇਹ ਤਾਂ ਕਹਿੰਦੇ ਜਿਹੜਾ ਮਤਲਬ ਆਪਾਂ ਗੰਨਾ ਚੂਪਦੇ ਹਾਂ, ਗੰਨੇ ਦੀ ਜਿਹੜੀ ਜੜ ਹੁੰਦੀ ਹੈ, ਜਦੋਂ ਉਹ ਚੂਪ ਕੇ ਮੂੰਹ ਭਰਦਾ ਸ਼ਹਿਦ ਨਾਲ, ਐਂ ਇਹਦੇ ਪਾਣੀ ਨਾਲ ਸ਼ਹਿਦ ਵਾਂਗੂ ਮੂੰਹ ਭਰ ਜਾਂਦਾ ਹਰ ਇੱਕ ਦਾ। ਹਾਂ, ਕੇਰਾਂ ਦਾ ਵਾਹ ਵਾਹ ਕਰ ਉੱਠਦਾ ਹਰ ਇੱਕ ਬੰਦਾ। ਬਾਕੀ ਆਉਣ ਵਾਲੇ ਟਾਈਮ ਦਾ ਪਤਾ ਲੱਗੂ ਕੀ ਹੈ। ਤੁਸੀਂ ਜਦੋਂ ਮਰਜ਼ੀ ਲਾ ਸਕਦੇ ਹੋ, ਫਰਵਰੀ, ਮਾਰਚ, ਅਪ੍ਰੈਲ, ਮਈ। ਜੇ ਤੁਸੀਂ ਫਰਵਰੀ ਮਾਰਚ ਦੇ ਵਿੱਚ ਲਾ ਦਿਓਗੇ ਤਾਂ ਪਹਿਲੇ ਸਾਲ ਹੀ ਫਲ ਦੇ ਦੂਗਾ। ਜੇ ਤੁਸੀਂ ਉਹਨੂੰ ਲੇਟ ਕਰੋਗੇ ਤਾਂ ਫਿਰ ਇੱਕ ਸਾਲ ਠਹਿਰ ਕੇ ਫਲ ਦੇਊਗਾ। ਇਹ ਇਹੋ ਜਿਹੀ ਕਿਸਮ ਆ ਵੀ ਜੇ ਮਾਰਚ ਤੱਕ ਲੱਗੇ ਤਾਂ ਪਹਿਲੇ ਸਾਲ ਹੀ ਫਲ ਦੇ ਦਿੰਦੀ ਹੈ। ਕਸ਼ਮੀਰੀ ਐਪਲ ਹੈ, ਸੀਡਲੈਸ ਹੈ, ਮਿਸ ਇੰਡੀਆ ਹੈ, ਬਾਲ ਸੁੰਦਰੀ ਹੈ, ਚਾਰ ਤਰ੍ਹਾਂ ਦੀ ਵੈਰਾਈਟੀ ਹੈ।
ਅੱਜ ਆਪਾਂ ਸਰਦਾਰ ਜਗਜੀਤ ਸਿੰਘ ਦੇ ਖੇਤ ਵਿੱਚ ਖੜ੍ਹੇ ਹਾਂ, ਜਿਨ੍ਹਾਂ ਨੇ ਬੇਰੀਆਂ ਦਾ ਬਾਗ ਲਾਇਆ ਹੋਇਆ। ਤੁਸੀਂ ਦੇਖ ਰਹੇ ਹੋ ਕਿੰਨੇ ਡਿਫਰੈਂਟ ਟਾਈਪ ਦੇ ਫਲ ਨੇ, ਲਾਲ ਰੰਗ ਦਾ ਫਲ ਹੈ, ਤੁਸੀਂ ਦੇਖ ਸਕਦੇ ਹੋ। ਆਪਣੇ ਬਾਜ਼ਾਰ ਵਿੱਚ ਇਹ ਆਮ ਬਹੁਤ ਘੱਟ ਮਿਲਦਾ ਹੈਗਾ ਅਤੇ ਇਸ ਤੋਂ ਇੱਕ ਨਾ ਫਾਰਮਰ ਨੂੰ, ਆਪਣੇ ਕਿਸਾਨਾਂ ਨੂੰ ਨਵੀਂ ਲੀਹ ਮਿਲਦੀ ਹੈ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਇੱਕ ਬਾਗਬਾਨੀ ਵੱਲ ਜਾਈਏ, ਫਸਲੀ ਵਿਭਿੰਨਤਾ ਵੱਲ ਜਾਈਏ। ਇਸ ਤੋਂ ਇਹਦੇ ਨਾਲ ਆਪਾਂ ਨੂੰ ਜਿਹੜਾ ਬਾਗਬਾਨੀ ਮਹਿਕਮਾ, ਉਹਦੇ ਨਾਲ ਵੀ ਵੱਧ ਤੋਂ ਵੱਧ ਕਿਸਾਨ ਜੁੜਨ ਅਤੇ ਨਵੀਆਂ ਨਵੀਆਂ ਤਕਨੀਕਾਂ ਜਿਹੜੀਆਂ ਬਾਗਬਾਨੀ ਮਹਿਕਮਾ ਦੇ ਰਿਹਾ, ਨਵੀਆਂ ਸਹਾਇਤਾ ਜਿਹੜੀਆਂ ਸਬਸਿਡੀ ਦੇ ਤੌਰ 'ਤੇ ਦੇ ਰਿਹਾ ਹੈਗਾ, ਉਹਨਾਂ ਵੱਲ ਉਹ ਵੀ ਲੈ ਕੇ ਆਪਦਾ ਆਪਣੇ ਨਵੇਂ ਕਿੱਤੇ ਸ਼ੁਰੂ ਕਰਨ। ਇਸ ਤੋਂ ਇਲਾਵਾ ਜਿਹੜੇ ਸਹਾਇਕ ਧੰਦਿਆਂ ਵੱਲ ਆਉਣ ਅਤੇ ਇੱਕ ਬਾਗਬਾਨੀ ਵੱਲ ਆਪਣਾ ਆਉਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇਸ ਫਾਰਮਰ ਨੇ ਇਹ ਟਿੱਬੇ ਦੇ ਉੱਪਰ ਬੇਰ ਲਾਇਆ ਹੋਇਆ ਹੈਗਾ। ਇਹ ਬਹੁਤ ਖੁਸ਼ਕ ਜ਼ਮੀਨ ਸੀ, ਇੱਥੇ ਪਾਣੀ ਦੀ ਵੀ ਬਹੁਤ ਕਿੱਲਤ ਸੀ ਅਤੇ ਹੁਣ ਜਦੋਂ ਉਹਨਾਂ ਨੇ ਬੇਰੀਆਂ ਦਾ ਲਾਇਆ, ਤੁਸੀਂ ਦੇਖ ਰਹੇ ਹੋ ਨਵੇਂ ਨਵੇਂ ਫਸਲੀ ਵਿਭਿੰਨਤਾ ਦੇ ਤਰੀਕੇ ਅਪਣਾ ਕੇ ਆਪਾਂ ਇੱਕ ਵਧੀਆ ਆਪਣੀ ਇਨਕਮ ਨੂੰ ਇੱਕ ਐਡੀਸ਼ਨਲ ਸੋਰਸ, ਜਿਵੇਂ ਆਪਾਂ ਨਾਲ ਵਰਮੀ ਕੰਪੋਸਟ ਯੂਨਿਟ ਲਾ ਕੇ ਔਰਗੈਨਿਕ ਖੇਤੀ ਵੱਲ ਜਾ ਕੇ ਇਹਦੇ ਦੇਖੋ ਹੁਣ ਤੁਸੀਂ ਉਹ ਘਰ ਦੇ ਲਈ ਤਾਂ ਫਲ ਸਬਜ਼ੀਆਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ। ਅਤੇ ਇਸ ਲਈ ਮੈਂ ਤਾਂ ਫਾਰਮਰ ਨੂੰ, ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਬਾਗਬਾਨੀ ਮਹਿਕਮੇ ਨਾਲ ਜੁੜ ਕੇ ਵੱਧ ਤੋਂ ਵੱਧ ਬਾਗਬਾਨੀ ਦੀਆਂ ਸਕੀਮਾਂ ਦਾ ਲਾਹਾ ਲੈ ਕੇ ਅਤੇ ਇੱਕ ਉੱਦਮੀ ਕਿਸਾਨ ਬਣ ਕੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਰਕਾਰ ਦੁਆਰਾ ਚਲਾਏ ਗਏ ਜਿੰਨੇ ਵੀ ਹੈਗੀਆਂ ਸਕੀਮਾਂ, ਉਹਨਾਂ ਦਾ ਫਾਇਦਾ ਲਈਏ।